ਸਾਨੂੰ ਇਹ ਦੱਸੋ ਵੀ ਤੁਹਾਡੀ ਇਹ ਦੁਕਾਨ ਕਿੰਨੇ ਸਾਲ ਪੁਰਾਣੀ ਹੈ?
ਭਾਜੀ, ਇਹ ਦੁਕਾਨ ਨੂੰ ਪੰਜਾਹ ਪਲੱਸ ਹੋ ਗਏ ਨੇ।
ਤੁਹਾਡੇ ਕੋਲ ਇਸ ਟਾਈਮ ਕਿੰਨੇ ਕਿਸਮ ਦੀ ਵੈਰਾਈਟੀ ਹੈਗੀ ਪਕੌੜਿਆਂ ਦੀ?
ਜਿਹਦੇ 'ਚ ਪਨੀਰ ਹੈ, ਆਲੂ ਟਿੱਕੀ ਹੈ, ਦਾਲ ਵੜਾ, ਗੋਭੀ ਹੈ, ਬੈਂਗਣ ਹੈ, ਹਰੀ ਮਿਰਚ ਹੈ, ਹੋਟ ਡੋਗ, ਆਲੂ ਚਿਪਸ, ਬ੍ਰੈਡ ਪਕੌੜਾ, ਮਿਕਸ ਪਕੌੜਾ। ਬਾਕੀ ਮੌਸਮ ਦੇ ਹਿਸਾਬ ਨਾਲ ਚੀਜ਼ਾਂ ਹੋਰ ਇੱਕ ਦੋ ਬਣ ਜਾਂਦੀਆਂ। ਇੱਕ ਤਾਂ ਪਕੌੜੇ ਅਸੀਂ ਬਣਾਉਂਦੇ ਸਰੋਂ ਦੇ ਤੇਲ 'ਚ ਆ, ਰਿਫਾਇੰਡ 'ਚ ਨਹੀਂ ਬਣਾਉਂਦੇ, ਕਿਉਂਕਿ ਸਰੋਂ ਦੇ ਤੇਲ 'ਚ ਜ਼ਿਆਦਾ ਕੁਰਕੁਰਾਪਨ ਆਉਂਦਾ ਪਕੌੜਿਆਂ ਦਾ।
ਇਹਨਾਂ ਦੇ ਪਕੌੜੇ ਦੀ ਇੱਕੋ ਖਾਸੀਅਤ ਹੈ ਜੀ, ਇੱਕ ਤਾਂ ਫਰੈਸ਼ ਮਟੀਰੀਅਲ ਯੂਜ਼ ਕਰਦੇ ਨੇ ਤੇ ਇਹਨਾਂ ਦਾ ਤੇਲ ਬਿਲਕੁਲ ਪਿਓਰ ਹੁੰਦਾ ਵਾ।
ਪਕੌੜੇ ਦੀ ਖਾਸੀਅਤ ਤੇ ਬਹੁਤ ਕੁਰਮੁਰੇ ਪਕੌੜੇ ਇਹਨਾਂ ਦੇ, ਖਾਸ ਪਕੌੜੇ ਨੇ, ਚਟਣੀ ਤੇ ਸਭ ਕੁਝ ਵਧੀਆ ਇਹਨਾਂ ਦਾ।
ਟੇਸਟ ਤੁਸੀਂ ਅਲਟੀਮੇਟ ਟੇਸਟ ਹੈ ਜੀ, ਤੁਸੀਂ ਜਿਹੜੀ ਮਰਜ਼ੀ ਦੁਕਾਨ ਜਾਓ, ਤੁਹਾਨੂੰ ਦੁਬਾਰਾ ਰਿਪੀਟ ਇੱਥੇ ਹੀ ਆਉਣਾ ਪੈਣਾ।
ਇਸੇ ਕਰਕੇ ਮੈਂ ਵੀਹ ਸਾਲ ਤੋਂ ਇੱਥੇ ਆਉਂਦਾ, ਜਦੋਂ ਲੰਘਦਾ ਇੱਥੋਂ ਆ ਕੇ ਖਾ ਕੇ ਜਾਂਦਾ।
ਔਰ ਜਿਹੜਾ ਉੱਪਰ ਇਹ ਮਸਾਲਾ ਪਾਉਂਦੇ ਨੇ ਨਾ, ਖੂਫੀਆ ਮਸਾਲਾ, ਉਹ ਤਾਂ ਹੈ ਹੀ ਐਂਡ 'ਚ ਹੀ ਹੈ ਜੀ।
ਕਸਟਮਰ ਪੁਰਾਣੇ ਹੀ ਜੁੜੇ ਹੋਏ ਆ ਜੀ, ਸਭ ਨਾਲ ਪਿਆਰ ਬਣਿਆ ਹੋਇਆ, ਪਿਆਰ ਦੀ ਦੁਕਾਨ ਆ।
ਅਗਰ ਗੱਲ ਖਾਣ ਪੀਣ ਦੀ ਕੀਤੀ ਜਾਵੇ ਤਾਂ ਪਕੌੜੇ ਵੀ ਲੋਕਾਂ ਦੀ ਪਹਿਲੀ ਪਸੰਦ ਵਿੱਚ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਦੇ ਪਕੌੜਿਆਂ ਦਾ ਟੇਸਟ ਇਸ ਤਰ੍ਹਾਂ ਦਾ ਹੈ ਕਿ ਲੋਕੀ ਦੂਰੋਂ ਦੂਰੋਂ ਉਹਨਾਂ ਦੇ ਪਕੌੜੇ ਖਾਣ ਆਉਂਦੇ ਨੇ। ਇਹ ਦੁਕਾਨ ਬਹੁਤ ਹੀ ਪੁਰਾਣੀ ਹੈ, ਅੱਜ ਇਸ ਨੂੰ ਤੀਸਰੀ ਪੀੜ੍ਹੀ ਚਲਾ ਰਹੀ ਹੈ। ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹ ਪਕੌੜਿਆਂ ਵਿੱਚ ਕਿਹੜੀ ਇਹੋ ਜਿਹੀ ਚੀਜ਼ ਮਿਲਾਉਂਦੇ ਨੇ ਕਿ ਲੋਕ ਦੂਰੋਂ ਦੂਰੋਂ ਉਹਨਾਂ ਦੇ ਪਕੌੜੇ ਖਾਣ ਆਉਂਦੇ ਨੇ। ਹਾਂਜੀ ਭਾਜੀ, ਅਸੀਂ ਅੱਜ ਤੁਹਾਡੀ ਦੁਕਾਨ ਤੇ ਆਏ ਹਾਂ। ਤੁਹਾਡੀ ਪਕੌੜਿਆਂ ਦਾ ਟੇਸਟ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਇੱਕ ਵਾਰੀ ਖਾ ਜਾਂਦਾ ਉਹ ਬਾਰ-ਬਾਰ ਆਉਂਦਾ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡੀ ਇਹ ਦੁਕਾਨ ਕਿੰਨੇ ਸਾਲ ਪੁਰਾਣੀ ਹੈ?
ਭਾਜੀ, ਇਹ ਦੁਕਾਨ ਨੂੰ ਪੰਜਾਹ ਪਲੱਸ ਹੋ ਗਏ ਨੇ। ਸਾਡੀ ਇੱਕ ਸਾਬਣ ਬਾਜ਼ਾਰ ਕੇਸਰ ਮੰਡੀ ਵੀ ਸ਼ੋਪ ਆ, ਮੇਰੇ ਚਾਚਾ ਜੀ ਦੀ ਆ, ਕਿਸ਼ਨ ਪਕੌੜੇ ਵਾਲਾ।
ਜੀ ਜੀ ਜੀ
ਇਹ ਸਾਡੇ ਦਾਦਿਆਂ ਦੇ ਪੁਰਾਣਾ ਕੰਮ ਹੀ ਚੱਲਦਾ ਆ ਰਿਹਾ।
ਜੀ ਜੀ ਇਸ ਟਾਈਮ ਇਸ ਦੁਕਾਨ ਤੇ ਕਿੰਨਵੀਂ ਪੀੜ੍ਹੀ ਹੈਗੀ ਜੋ ਇਸ ਤੁਹਾਡੀ ਪਕੌੜਿਆਂ ਦੀ ਦੁਕਾਨ ਨੂੰ ਚਲਾ ਰਹੀ ਹੈ?
ਇਹ ਪੀੜ੍ਹੀ ਦੇਖੋ ਜੀ, ਹੁਣ ਉੱਧਰ ਚਾਚਾ ਜੀ ਹੈ, ਇੱਧਰ ਉਹਨਾਂ ਦੇ ਸਭ ਤੋਂ ਵੱਡੇ ਭਾਈ ਸਾਹਿਬ ਨੇ, ਮੈਂ ਉਹਨਾਂ ਦਾ ਬੇਟਾ।
ਹੂੰ
ਇਹ ਚੱਲਦਾ ਕੰਮ।
ਤੁਹਾਡੇ ਕੋਲ ਇਸ ਟਾਈਮ ਕਿੰਨੇ ਕਿਸਮ ਦੀ ਵੈਰਾਈਟੀ ਹੈਗੀ ਪਕੌੜਿਆਂ ਦੀ, ਜਿਹੜੀ ਤੁਹਾਡੇ ਜਿਹੜੇ ਕਸਟਮਰ ਇੱਕ ਵਾਰੀ ਆਉਂਦੇ ਨੇ ਤੇ ਦੁਬਾਰਾ ਬਾਰ-ਬਾਰ ਫੇਰ ਆਉਂਦੇ ਨੇ?
ਦੇਖੋ ਜੀ, ਬਾਰਾਂ ਤੇਰਾਂ ਆਈਟਮਾਂ ਹੈਗੀਆਂ ਜੋ ਜੋ ਪਨੀਰ ਆ, ਆਲੂ ਟਿੱਕੀ ਆ, ਦਾਲ ਵੜਾ, ਗੋਭੀ ਹੈ, ਬੈਂਗਣ ਆ, ਹਰੀ ਮਿਰਚ ਆ, ਹੋਟ ਡੋਗ, ਆਲੂ ਚਿਪਸ, ਬ੍ਰੈਡ ਪਕੌੜਾ, ਮਿਕਸ ਪਕੌੜਾ।
ਜੀ ਜੀ
ਬਾਕੀ ਮੌਸਮ ਦੇ ਹਿਸਾਬ ਨਾਲ ਚੀਜ਼ਾਂ ਹੋਰ ਇੱਕ ਦੋ ਬਣ ਜਾਂਦੀਆਂ।
ਜੀ ਜੀ ਜੀ।
ਹਾਂਜੀ ਹਾਂਜੀ
ਜਿਸ ਤਰ੍ਹਾਂ ਕਿ ਪਕੌੜੇ ਤਾਂ ਨਾਰਮਲੀ ਆਮ ਲੋਕੀ ਖਾਂਦੇ ਹੀ ਨੇ, ਕਿ ਬਰਸਾਤਾਂ ਦੇ ਦਿਨਾਂ 'ਚ ਇਹਦੀ ਡਿਮਾਂਡ ਥੋੜ੍ਹੀ ਜ਼ਿਆਦਾ ਵੱਧ ਜਾਂਦੀ, ਕਿ ਬਿਲਕੁਲ ਸਹੀ ਹੈ ਇਹ ਗੱਲ?
ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ। ਉਹ ਠੰਡ ਜੀ ਪੈ ਜਾਂਦੀ ਹੈ ਬਰਸਾਤ 'ਚ। ਇੱਕ ਤਾਂ ਪਕੌੜੇ ਅਸੀਂ ਬਣਾਉਂਦੇ ਸਰੋਂ ਦੇ ਤੇਲ 'ਚ ਆ, ਰਿਫਾਇੰਡ 'ਚ ਨਹੀਂ ਬਣਾਉਂਦੇ, ਕਿਉਂਕਿ ਰਿਫ- ਸਰੋਂ ਦੇ ਤੇਲ 'ਚ ਜ਼ਿਆਦਾ ਕੁਰਕੁਰਾਪਨ ਆਉਂਦਾ ਪਕੌੜਿਆਂ ਦਾ।
ਹੂੰ ਜੀ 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 ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਦਾਦਾ ਜੀ ਸੀਗੇ, ਕੀ ਨਾਮ ਕੀ ਸੀ ਉਹਨਾਂ ਦਾ?
ਉਹਨਾਂ ਦਾ ਦਾਤਾ ਰਾਮ।
ਦਾਤਾ ਰਾਮ।
ਹਾਂਜੀ।
ਅਸੀਂ ਦੇਖਦੇ ਹੁੰਦੇ ਸੀਗੇ ਕਿ ਛੋਟੇ ਹੁੰਦੇ ਵੀ ਅਸੀਂ ਤੁਹਾਡੀ ਦੁਕਾਨ ਤੋਂ ਹੀ ਪਕੌੜੇ ਲੈ ਕੇ ਜਾਂਦੇ ਹੁੰਦੇ ਸੀ। ਤੁਹਾਡੇ ਪਕੌੜਿਆਂ ਦਾ ਟੇਸਟ ਇਸ ਤਰ੍ਹਾਂ ਦਾ ਸੀਗਾ ਕਿ ਸਾਨੂੰ ਵੀ ਖਿੱਚ ਕੇ ਲੈ ਕੇ ਆਉਂਦਾ ਸੀਗਾ, ਤੇ ਹੋਰ ਵੀ ਜਿਹੜੇ ਕਸਟਮਰ ਜਿਹੜੇ ਲੱਗੇ ਸੁਣਨ ਚ ਆ ਰਿਹਾ, ਉਹ ਵੀ ਤੁਹਾਡੇ ਕੋਲ ਪਕੌੜੇ ਲੈ ਕੇ ਆਉਂਦੇ ਸੀਗੇ। ਤੇ ਤੁਸੀਂ ਕੁਛ ਕੀ ਇੱਕ ਨਵਾਂ ਕਸਟਮਰ ਦੇ ਵਾਸਤੇ ਅੱਗੇ ਤੁਹਾਡਾ ਕੁਛ ਕੁ ਪਲਾਨ ਹੈਗਾ ਕੁਛ ਉਹਨਾਂ ਨੂੰ ਦੇਣ ਦਾ?
ਕਸਟਮਰ ਪੁਰਾਣੇ ਹੀ ਜੁੜੇ ਹੋਏ ਆ ਜੀ, ਸਭ ਨਾਲ ਪਿਆਰ ਬਣਿਆ ਹੋਇਆ, ਪਿਆਰ ਦੀ ਦੁਕਾਨ ਆ ਅਤੇ ਆਪਣਾ ਸਫਾਈ ਆ ਪੂਰੀ, ਕੋਈ ਇੱਦਾਂ ਦੀ ਗੱਲ ਨਹੀਂ, ਗਾਹਕ ਨੂੰ ਜਾਣ ਨਹੀਂ ਦਿੰਦੇ ਅਸੀਂ ਕਿਤੇ।
ਜੀ ਜੀ ਜੀ। ਹਾਂਜੀ, ਜਿਸ ਤਰ੍ਹਾਂ ਕਿ ਸੰਜੀਵ ਜੀ ਨੇ ਦੱਸਿਆ ਕਿ ਇਹ ਦੁਕਾਨ ਉਹਨਾਂ ਦੀ ਪੰਜਾਹ ਸਾਲ ਪੁਰਾਣੀ ਹੈ ਔਰ ਤੀਸਰੀ ਪੀੜ੍ਹੀ ਇਹਨਾਂ ਦੇ ਪਕੌੜਿਆਂ ਦੀ ਦੁਕਾਨ ਤੇ ਕੰਮ ਕਰ ਰਹੀ ਆ। ਅਗਰ ਕੋਈ ਇੱਕ ਪਰ ਇੱਕ ਵਾਰ ਵੀ ਇੱਕ ਪਰਸਨ ਇਹਨਾਂ ਦੀ ਦੁਕਾਨ ਤੋਂ ਪਕੌੜੇ ਖਾ ਜਾਂਦਾ, ਦੁਬਾਰਾ ਫੇਰ ਬਾਰ-ਬਾਰ ਇਹਨਾਂ ਦੀ ਦੁਕਾਨ ਤੇ ਪਕੌੜੇ ਖਾਣ ਆਉਂਦਾ ਹੈ।
ਅਸੀਂ ਜੀ ਇਹਨਾਂ ਦੇ ਪਕੌੜੇ ਸਾਨੂੰ ਘੱਟੋ ਘੱਟ ਤੀਹ ਸਾਲ ਤੋਂ ਉੱਪਰ ਹੋ ਗਏ ਸਾਨੂੰ ਖਾਂਦਿਆਂ ਨੂੰ। ਇਹਨਾਂ ਦੇ ਪਕੌੜੇ ਦੀ ਇੱਕੋ ਖਾਸੀਅਤ ਹੈ ਜੀ, ਇੱਕ ਤਾਂ ਫਰੈਸ਼ ਮਟੀਰੀਅਲ ਯੂਜ਼ ਕਰਦੇ ਨੇ ਅਤੇ ਇਹਨਾਂ ਦਾ ਤੇਲ ਬਿਲਕੁਲ ਪਿਓਰ ਹੁੰਦਾ ਵਾ ਅਤੇ ਬਈ ਟੇਸਟ ਤੁਸੀਂ ਅਲਟੀਮੇਟ ਟੇਸਟ ਹੈ ਜੀ। ਤੁਸੀਂ ਜਿਹੜੀ ਮਰਜ਼ੀ ਦੁਕਾਨ ਜਾਓ, ਤੁਹਾਨੂੰ ਦੁਬਾਰਾ ਰਿਪੀਟ ਇੱਥੇ ਹੀ ਆਉਣਾ ਪੈਣਾ ਵੀ ਇਹਨਾਂ ਦੀ ਕੁਆਲਿਟੀ ਇੰਨੀ ਕੁ ਵਧੀਆ ਵਾ।
ਜੀ ਜੀ।
ਸਾਡੇ ਘਰ ਤਾਂ ਕੋਈ ਪ੍ਰੋਗਰਾਮ ਹੁੰਦਾ ਸੀ, ਸਭ ਤੋਂ ਪਹਿਲਾਂ ਇਹਨਾਂ ਨੂੰ ਪਕੌੜੇ ਕਹੀਦੇ, ਭਾਈ ਪਕੌੜੇ ਜ਼ਰੂਰ ਰੱਖਿਓ, ਤੁਸੀਂ ਖਾ ਕੇ ਦੇਖਿਓ, ਤੁਹਾਨੂੰ ਪਤਾ ਲੱਗੂ ਵਾਕਈ ਇਹਨਾਂ ਪਕੌੜਾ ਕੀ ਟੇਸਟ ਹੈਗਾ ਵਾ।
ਕਿੰਨੇ ਕਿਸਮ ਦੀ ਵੈਰਾਈਟੀ ਇਹਨਾਂ ਦੇ ਕੋਲ?
ਇਹਨਾਂ ਕੋਲ ਜੀ ਹੈਗੀ ਘੱਟੋ ਘੱਟ ਵੀ ਬਾਰਾਂ ਤੇਰਾਂ ਕਿਸਮ ਦੇ ਪਕੌੜੇ ਬਣਦੇ ਆ ਜੀ।
ਲੁਧਿਆਣੇ 'ਚ ਹੋਰ ਵੀ ਪਕੌੜਿਆਂ ਦੀ ਦੁਕਾਨਾਂ ਨੇ।
ਹਾਂਜੀ, ਬਹੁਤ ਹੈਗੀਆਂ ਨੇ, ਲੇਕਿਨ ਤੁਸੀਂ ਹਰ ਬੰਦਾ ਟੇਸਟ ਆਪਣੇ ਹਿਸਾਬ ਦਾ, ਲੇਕਿਨ ਜੋ ਟੇਸਟ ਇਹਨਾਂ ਦਾ ਵਾ ਉਹ ਕਿਸੇ ਦਾ ਵੀ ਨਹੀਂ ਹੈਗਾ। ਹਰ ਬੰਦਾ ਜ਼ਿਆਦਾ ਵਾ ਜਾ ਕੇ ਦੇਖਦਾ ਵਾ, ਕੋਈ ਨਵੀਂ ਦੁਕਾਨ 'ਤੇ ਆ ਕੇ ਟੇਸਟ ਵੀ ਕਰਕੇ ਆਉਂਦਾ, ਲੇਕਿਨ ਵਾਪਸ ਆ ਕੇ ਫਿਰ ਇਹਨਾਂ ਨੂੰ ਇਹੀ ਤਾਰੀਫ ਕਰਦਾ, ਭਾਜੀ ਤੁਹਾਡੇ ਵਰਗੇ ਪਕੌੜੇ ਅਤੇ ਤੁਹਾਡੀ ਚਟਨੀ ਬਿਲਕੁਲ ਐਂਡ। ਔਰ ਜਿਹੜਾ ਉੱਪਰ ਇਹ ਮਸਾਲਾ ਪਾਉਂਦੇ ਨੇ ਨਾ, ਖੂਫੀਆ ਮਸਾਲਾ, ਉਹ ਤਾਂ ਹੈ ਹੀ ਐਂਡ ਚੀਜ਼ ਹੈ ਜੀ।
ਜਿਸ ਤਰ੍ਹਾਂ ਦੀ ਪੰਜਾਹ ਸਾਲ ਪਹਿਲਾਂ ਦੀ ਦੁਕਾਨ ਹੈਗੀ ਆ, ਕਿਸ ਤਰ੍ਹਾਂ ਦਾ ਟੇਸਟ ਪਹਿਲਾਂ ਸੀ, ਅੱਜ ਵੀ ਉਹੀ?
ਹਾਂਜੀ ਹਾਂਜੀ ਜੀ, ਅੱਜ ਵੀ ਉੱਦਾਂ ਦਾ ਜੀ। ਤੀਹ ਸਾਲ ਤਾਂ ਮੈਂ ਕਹੀ ਨਾ, ਤੀਹ ਸਾਲ ਤਾਂ ਮੈਨੂੰ ਖਾਂਦੇ ਨੂੰ ਹੋ ਗਏ ਜੀ। ਮੇਰੀ ਫੋਰਟੀ ਫੋਰ ਈਅਰ ਏਜ ਹੈ ਜੀ, ਮੈਂ ਕਿਹਾ ਤੀਹ ਸਾਲ ਤਾਂ ਮੇਰੇ ਉੱਪਰ ਜ਼ਿਆਦਾ ਹੀ ਹੋ ਗਏ ਨੇ ਪਕੌੜੇ ਖਾਂਦੇ ਆ। Thank you.
ਪਕੌੜੇ ਖਾਸੀ ਤੇ ਬਹੁਤ ਕੁਰਮਰੇ ਪਕੌੜੇ ਇਹਨਾਂ ਦੇ ਖਾਸ ਪਕੌੜੇ ਨੇ, ਚਟਣੀ ਤੇ ਸਭ ਕੁਝ ਵਧੀਆ ਇਹਨਾਂ ਦਾ। ਇਸੇ ਕਰਕੇ ਮੈਂ ਵੀਹ ਸਾਲ ਤੋਂ ਇੱਥੇ ਆਉਂਦਾ, ਜਦੋਂ ਲੰਘਦਾ ਇੱਥੋਂ ਆ ਕੇ ਖਾ ਕੇ ਜਾਂਦਾ।
ਲੁਧਿਆਣੇ 'ਚ ਹੋਰ ਵੀ ਦੁਕਾਨਾਂ ਨੇ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ?
ਉਹ ਤੇ ਮਨ ਨਹੀਂ ਲੱਗਦਾ, ਲੱਗਦਾ ਇਸ ਦੁਕਾਨ ਤੇ ਹੀ ਸਾਡਾ ਤਾਂ ਵੀ ਟੇਸਟ ਇੱਥੋਂ ਵੀ ਆਉਂਦਾ ਸਾਨੂੰ।
ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਟੇਸਟੀ ਲੱਗੀ ਤੁਹਾਨੂੰ?
ਆਹ ਹੁਣ ਮੇਥੀ ਖਾ ਰਿਹਾ ਜੀ, ਇਹ ਟੇਸਟੀ ਇਹੋ ਹੀ ਲਵਾਉਣਾ ਜ਼ਿਆਦਾ ਮੈਂ, ਜਾਂ ਟੋਸਟ, ਸਾਰੀ ਆਈਟਮ ਵਧੀਆ ਵਾ।
ਅਗਰ ਤੁਸੀਂ ਇਹਨਾਂ ਦੀ ਦੁਕਾਨ ਦੇ ਪਕੌੜੇ ਖਾਣਾ ਚਾਹੁੰਦੇ ਹੋ ਤਾਂ ਸ਼ਿੰਗਾਰ ਰੋਡ ਦੇ ਉੱਤੇ ਇਹਨਾਂ ਦੀ ਦੁਕਾਨ ਹੈ। ਇੱਕ ਵਾਰੀ ਆ ਕੇ ਇਹਨਾਂ ਦੀ ਦ- ਦੁਕਾਨ ਦੇ ਉੱਤੇ ਆ ਕੇ ਇਹਨਾਂ ਦੇ ਪਕੌੜਿਆਂ ਦਾ ਟੇਸਟ ਕਰੋ, ਤੁਸੀਂ ਬਾਰ-ਬਾਰ ਫੇਰ ਦੁਬਾਰਾ ਆਓਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।